ਹਰ ਵਾਰੀ ਜ਼ਿੰਦਗੀ ਵਿੱਚ અપਮਾਨ ਦੀ ਜਦੋਂ ਛੱਟ ਵੱਜਦੀ ਏ, ਘਾਟੇ ਦੀ ਛੱਟ ਪੈਂਦੀ ਏ, ਦੁੱਖ ਦੀ ਛੱਟ ਪੈਂਦੀ ਏ, ਪਰਵਾਣ ਦੀ ਕੋਈ ਛੱਟ ਪੈਂਦੀ ਏ, ਦੋ ਜਾਂ ਤਾਂ ਬੰਦੇ ਟੁੱਟ ਜਾਂਦੇ ਆ ਤੇ ਜਾਂ ਫਿਰ ਉਸ ਛੱਟ ਤੋਂ ਬਾਅਦ ਗੁਰੂ ਦਾਸਰਾ ਲੈ ਕੇ ਖਲੋ ਜਾਂਦੇ ਆ। ਕਹਿੰਦੇ ਆ ਦਾਤਾ ਜੀ ਤੂੰ ਨਾ ਛੱਟ ਮਾਰੀ ਹੁੰਦੀ ਤੇ ਮੈਂ ਇਧਰ ਚੱਲਦਾ ਕਿਵੇਂ। ਹਰ ਛੱਟ ਜਿਹੜੀ ਏ ਟੁੱਟਣ ਲਈ ਨਹੀਂ ਹੁੰਦੀ। ਕਮਿਆਰ ਉੱਤੋਂ ਛੱਟਾਂ ਮਾਰਦਾ ਹੈ। ਪਹਿਲਾਂ ਵੇਖੋ ਇੰਨੀ ਮਿਹਨਤ ਕਰਦਾ ਹੈ। ਮਿੱਟੀ ਲੈਂਦਾ ਗੁੰਦਾ ਚੱਕ ਤੇ ਚਾੜ ਕੇ ਕਮਾਂਦਾ ਫਿਰ ਉੱਤੋਂ ਸੱਟਾਂ ਮਾਰਦਾ ਹੈ ਵੇਖਣ ਵਾਲਾ ਕਹਿੰਦਾ ਇੰਨੀ ਮਿਹਨਤ ਕਰਕੇ ਤੋੜਨ ਲੱਗਾ ਅਗੁੱਤਰ ਮਿਲਦਾ ਨਹੀਂ ਇੱਕ ਹੱਥ ਸੱਟ ਵਾਲਾ ਵੇਖ ਦਿਓ ਜਿਹੜਾ ਸਹਾਰਾ ਦਿੱਤਾ ਉਹ ਤਾਂ ਦੇਖੋ ਜਦੋਂ ਸੱਟ ਪੈਂਦੀ ਉਹ ਗੁਰੂ ਸ਼ਬਦ ਸਹਾਰਾ ਬਹੁਤ ਦਿੰਦਾ ਤੇ ਸੱਟ ਕਿਉਂ ਮਾਰ ਰਹੇ ਹੋ ਕੁਮਾਰ ਕਹਿੰਦਾ ਇਸ ਕਰਕੇ ਮਾਰ ਰਹੇ ਆ ਦੀ ਬਾਜ਼ਾਰ ਚ ਕੀਮਤ ਪੈਜੇ ਸੱਚੀ ਜੇ ਰੱਬ ਦੇ ਘਰ 'ਚ ਵੀ ਕੀਮਤ ਸੱਟਾਂ ਉੱਤੋਂ ਵੱਜਦੀਆਂ ਥੱਲੋਂ ਸਾਰੇ ਮਿਲਦੇ ਨਹੀਂ ਤਾਂ ਹੀ ਪੈਂਦੀ ਹੈ। ਨਹੀਂ ਤੇ ਕੱਲਾ ਸੁਖ ਬੰਦੇ ਨੂੰ ਬੰਦਾ ਨਹੀਂ ਨਿਣ ਬਣ ਦਿੰਦਾ।